ਕੇਦਾਰਾ ਰਾਗ ਦੀ ਭਗਤ ਬਾਣੀ ਅੰਦਰ ਭਗਤ ਕਬੀਰ ਸਾਹਿਬ ਜੀ ਪਾਵਨ ਉਪਦੇਸ਼ ਦੀ ਬਖਸ਼ਿਸ਼ ਕਰਦੇ ਨੇ। ਰੀ ਕਲਵਾਰ ਗਵਾਰ ਮੂੜ ਮਤ। ਕਲਵਾਰ ਕਹਿੰਦੇ ਨੇ ਕਲਾਲਣ ਨੂੰ, ਸ਼ਰਾਬ ਪਿਆਉਣ ਵਾਲੀ, ਨਸ਼ਾ ਪਿਆਉਣ ਵਾਲੀ। ਭਗਤ ਸਾਹਿਬ ਕਹਿੰਦੇ, ਹੇ ਕਲਵਾਰ, ਗਵਾਰ ਮੂਰਖ ਨੂੰ ਕਹਿੰਦੇ ਨੇ, ਮੂੜ ਮਤ, ਹੇ ਮੂਰਖ ਮਤ, ਹੇ ਗਵਾਰ, ਤੂੰ ਇਹ ਸੰਸਾਰ ਦੇ ਝੂਠੇ ਨਸ਼ੇ ਦੇ ਵਿੱਚ ਇਸ ਸਰੀਰ ਨੂੰ ਲਾਇਆ ਹੋਇਆ, ਉਲਟੋ ਪਵਨ ਫਿਰਾਵੋ, ਇਹਨੂੰ ਉਲਟਾ, ਇਸ ਮੱਤ ਨੂੰ ਕਹਿੰਦੇ ਨੇ ਕਿ ਤੂੰ ਇਸ ਸਰੀਰ ਨੂੰ ਸੰਸਾਰ ਦੇ ਝੂਠੇ ਨਸ਼ੇ ਦੇ ਵਿੱਚ ਲਾਇਆ, ਤੂੰ ਮੂਰਖ ਹੈ, ਗਵਾਰ ਹੈ, ਇਹਨੂੰ ਉਲਟਾ। ਉਲਟਾ ਤਾਂ ਭਾਵ ਪਹਿਲੇ ਕਾਰਜ ਤੋਂ ਦੂਜੇ ਪਾਸੇ ਨੂੰ ਬਦਲ ਦੇਣਾ, ਉਹਨੂੰ ਉਲਟਾ ਦੇਣਾ। ਪਵਨ ਫਿਰਾਵੋ, ਇਹ ਜਿਹੜੀ ਵਾਸ਼ਨਾ ਦੀ ਪਵਨ ਹੈ, ਇਸ ਨੂੰ ਸੰਸਾਰ ਦੇ ਝੂਠੇ ਨਸ਼ਿਆਂ ਵੱਲੋਂ ਮੋੜ ਕੇ ਤੇ ਇਹਨੂੰ ਪਰਮੇਸ਼ਰ ਦੇ ਨਾਮ ਰਸ ਦੇ ਵੱਲ ਨੂੰ ਲਾਉਣਾ ਕਰ। ਪਰਮੇਸ਼ਰ ਦੇ ਨਾਮ ਰਸ ਵੱਲ ਜੋੜ ਇਸ ਨੂੰ, ਕਿਉਂਕਿ ਅਕਾਲ ਪੁਰਖ ਪਰਮੇਸ਼ਰ ਜੀ ਦੇ ਜੋ ਨਾਮ ਦਾ ਰਸ ਹੈ, ਇਹ ਜੀਵ ਨੂੰ ਹੋਸ਼ ਦੇ ਵਿੱਚ ਲਿਆਉਣ ਵਾਲਾ, ਇਹ ਜਿਹੜੇ ਝੂਠੇ ਨਸ਼ੇ ਦੇ ਵਿੱਚ ਫਸੀ ਹੋਈ ਹੈ, ਇਹ ਨਸ਼ੇ ਇਸ ਨੂੰ ਬੇਹੋਸ਼ੀ ਦੀ ਨੀਂਦ ਵਿੱਚ ਸਮਾ ਦੇਣ ਵਾਲੇ। ਨਸ਼ਾ ਮਨੁੱਖ ਨੂੰ ਬੇਹੋਸ਼ ਕਰਦਾ ਹੈ, ਸੁਰਤੀ ਬਰਬਾਦ ਕਰਦਾ ਹੈ।
ਤੇ ਪਰਮੇਸ਼ਰ ਦੇ ਨਾਮ ਦਾ ਜਿਹੜਾ ਰਸ ਹੈ, ਨਸ਼ਾ ਹੈ, ਇਹ ਇਸ ਨੂੰ ਹੋਸ਼ ਵਿੱਚ ਲਿਆਉਣ ਵਾਲਾ, ਇਹ ਇਹਨੂੰ ਸਮਝ ਦੇ ਵਿੱਚ ਲਿਆਉਣ ਵਾਲਾ, ਇਹਦੀ ਸੁਰਤੀ ਨੂੰ ਜਾਗਰਤ ਕਰਨ ਵਾਲਾ ਹੈ। ਇਸ ਕਰਕੇ ਹੇ ਬੁੱਧ, ਹੇ ਮਤ, ਇਸ ਨੂੰ ਝੂਠੇ ਨਸ਼ੇ ਵੱਲੋਂ ਮੋੜ ਕੇ ਤੇ ਪਰਮੇਸ਼ਰ ਦੇ ਨਾਮ ਰਸ ਵੱਲ ਲਾਉਣਾ ਕਰ ਇਸ ਸਰੀਰ ਨੂੰ, ਇਸ ਮਨ ਨੂੰ। ਮਨ ਮਤਵਾਰ, ਇਸ ਤਰ੍ਹਾਂ ਫਿਰ ਮਨ ਜਿਹੜਾ ਹੈ ਮਤਵਾਰ ਤੋਂ ਭਾਵ ਮਸਤ ਹੋ ਜਾਂਦਾ। ਮੇਰ ਸਰ ਭਾਠੀ, ਤੇ ਮੇਰ ਇਹ ਜਿਹੜਾ ਦਸਮ ਦਵਾਰ ਹੈ ਇਸ ਨੂੰ ਭੱਠੀ ਬਣਾਉਣਾ ਕਰ, ਕਿਉਂਕਿ ਜੋਗੀ ਲੋਕ ਜਿਹੜੇ ਸਨ ਉਹ ਸ਼ਰਾਬ ਦੇ ਪਿਆਲੇ ਪੀਂਦੇ ਤੇ ਫਿਰ ਕਹਿੰਦੇ ਸਮਾਧੀ ਬੜੀ ਲੱਗਦੀ। ਭਗਤ ਸਾਹਿਬ ਜੀ ਕਹਿੰਦੇ ਵੀ ਨਹੀਂ, ਇਹ ਸ਼ਰਾਬ ਜਿਹੜੀ ਹੈ ਤੇ ਬੇਹੋਸ਼ੀ ਦੀ, ਗਫਲਤਾਈ ਦੀ ਨੀਂਦ ਦੇ ਵਿੱਚ ਸੁੱਟ ਦੇਣ ਵਾਲੀ। ਪਰਮੇਸ਼ਰ ਦਾ ਨਾਮ ਦਾ ਰਸ ਜਿਹੜਾ ਹੈ ਉਹ ਇਹਨੂੰ ਹੋਸ਼ ਵਿੱਚ ਲਿਆਉਣ ਵਾਲਾ, ਤੇ ਇਸ ਨਾਮ ਰਸ ਦੇ ਨਾਲ ਮਨ ਮਸਤ ਹੋ ਜਾਂਦਾ, ਮਸਤ। ਮੇਰ ਸਰ ਭਾਠੀ, ਇਸ ਕਰਕੇ ਦਸਮ ਦਵਾਰ ਨੂੰ ਭੱਠੀ ਬਣਾਉਣਾ ਕਰ। ਅੰਮ੍ਰਿਤ ਧਾਰ ਚੁਆਵੋ, ਉਥੇ ਪਰਮੇਸ਼ਰ ਦੇ ਨਾਮ ਅੰਮ੍ਰਿਤ ਦੀ ਧਾਰਾ ਨੂੰ ਚੁਵਾਉਣਾ ਕਰ। ਇਹ ਰਸ ਛਕ, ਇਸ ਰਸ ਦੇ ਨਾਲ ਪਿਆਰ ਕਰ, ਇਹ ਰਸ ਸ੍ਰੇਸ਼ਟ ਹੈ। ਤੂੰ ਦੁਨੀਆ ਦੇ ਰਸਾਂ ਦੇ ਵਿੱਚ ਜਿਹੜੇ ਰਸ ਬੇਹੋਸ਼ੀ ਦੀ ਨੀਂਦ ਵਿੱਚ ਸੁੱਟ ਦੇਣ ਵਾਲੇ ਨੇ, ਉਹਨਾਂ ਦੇ ਵਿੱਚ ਲੱਗੀ ਹੋਈ ਹੈ। ਹੇ ਮਤ, ਤੂੰ ਐਸ ਰਸ ਵਿੱਚ ਲੱਗ, ਇਹ ਰਸ ਸ੍ਰੇਸ਼ਟ ਹੈ ਪਰਮੇਸ਼ਰ ਦੇ ਨਾਮ ਦਾ। ਬੋਲੋ ਭਈਆ ਰਾਮ ਕੀ ਦੁਹਾਈ, ਇਸ ਕਰਕੇ ਹੇ ਭਾਈ ਰਾਮ ਜੋ ਪਰਮੇਸ਼ਰ ਹੈ ਉਹਦੀ ਦੁਹਾਈ ਬੋਲੋ। ਦੁਹਾਈ ਤੋਂ ਭਾਵ ਜ਼ਬਾਨ ਦੇ ਨਾਲ ਉਹਦਾ ਨਾਮ ਜਪੀ ਚੱਲੋ, ਜਪੀ ਚੱਲੋ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋਵੇਗਾ? ਭਗਤ ਸਾਹਿਬ ਕਹਿੰਦੇ ਪੀਵੋ ਸੰਤ ਸਦਾ ਮਤ ਦੁਰਲਭ, ਹੇ ਸੰਤ ਜਨੋ ਇਹ ਰਸ ਨੂੰ ਪੀਣਾ ਕਰੋ। ਇਹ ਜਿਹੜਾ ਰਸ ਹੈ ਨਾ ਬੜਾ ਦੁਰਲੱਭ ਹੈ, ਕਠਨ ਪ੍ਰਾਪਤੀ ਵਾਲਾ, ਸਾਰਿਆਂ ਨੂੰ ਪ੍ਰਾਪਤ ਨਹੀਂ ਹੁੰਦਾ ਏ।
ਤੇ ਜਿਹੜਾ ਇਸ ਨੂੰ ਪੀ ਲੈਂਦਾ ਹੈ, ਸਹਿਜੇ ਪਿਆਸ ਬੁਝਾਈ, ਜਿਹੜਾ ਇਸ ਰਸ ਨੂੰ ਪੀ ਲੈਂਦਾ ਹੈ, ਛਕ ਲੈਂਦਾ ਹੈ, ਸਹਿਜ ਸੁਭਾਵਕ ਹੀ ਉਹਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ, ਪਦਾਰਥਾਂ ਦੀ ਪਿਆਸ ਬੁਝ ਜਾਂਦੀ ਹੈ। ਉਹਨੂੰ ਫਿਰ ਪਰਮੇਸ਼ਰ ਦੇ ਨਾਮ ਰਸ ਦੀ ਹੀ ਪਿਆਸ ਲੱਗ ਜਾਂਦੀ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਕਥਨ ਕਰਦੇ ਨੇ, ਭੈ ਵਿੱਚ ਭਾਉ, ਪਰਮੇਸ਼ਰ ਦੇ ਭੈ ਦੇ ਵਿੱਚ ਹੀ ਭਾਉ ਤੋਂ ਭਾਵ ਪਿਆਰ ਹੈ। ਭਾਵ ਜੇ ਪਰਮੇਸ਼ਰ ਦਾ ਡਰ ਹਿਰਦੇ ਵਿੱਚ ਹੈ, ਫੇਰ ਹੀ ਉਹਦਾ ਪਿਆਰ ਪ੍ਰਾਪਤ ਹੋ ਸਕਦਾ ਹੈ। ਜਿਹਦੇ ਹਿਰਦੇ ਵਿੱਚ ਉਹਦਾ ਡਰ ਹੀ ਨਹੀਂ, ਉਹਦੇ ਅੰਦਰ ਉਹਦਾ ਪਿਆਰ ਵੀ ਨਹੀਂ, ਉਹਦੇ ਅੰਦਰ ਪਿਆਰ ਨਹੀਂ ਪੈਦਾ ਹੋਵੇਗਾ ਪਰਮੇਸ਼ਰ ਦਾ। ਪਰਮੇਸ਼ਰ ਦਾ ਪਿਆਰ ਉਹਦੇ ਅੰਦਰ ਹੀ ਪੈਦਾ ਹੁੰਦਾ ਹੈ ਜਿਹੜਾ ਪਰਮੇਸ਼ਰ ਦੇ ਭੈ ਵਿੱਚ ਰਹਿੰਦਾ, ਡਰ ਵਿੱਚ ਰਹਿੰਦਾ, ਉਹਦੇ ਅਦਬ ਦੇ ਵਿੱਚ ਰਹਿੰਦਾ। ਭਾਏ ਕੋਊ ਜਨ ਬੂਝਹਿ, ਤੇ ਇਸ ਪ੍ਰੇਮ ਰਸ ਦੁਆਰਾ, ਇਸ ਪ੍ਰੇਮ ਦੁਆਰਾ ਇਸ ਗੱਲ ਨੂੰ ਕੋਈ ਵਿਰਲਾ ਹੀ ਬੁੱਝਦਾ, ਇਸ ਗੱਲ ਨੂੰ ਕੋਈ ਵਿਰਲਾ ਹੀ ਬੁੱਝਦਾ ਵੀ ਉਹਦੇ ਅਦਬ ਵਿੱਚ ਰਹਿਣ ਕਰਕੇ ਹੀ ਪ੍ਰੇਮ ਪੈਦਾ ਹੁੰਦਾ ਹੈ। ਇਸ ਪ੍ਰੇਮ ਰਸ ਦੁਆਰਾ ਕੋਈ ਵਿਰਲਾ ਹੀ ਇਸ ਗੱਲ ਨੂੰ ਸਮਝਦਾ, ਸਾਰਿਆਂ ਨੂੰ ਇਹ ਸਮਝ ਨਹੀਂ ਆਉਂਦੀ। ਹਰ ਰਸ ਪਾਵੈ ਭਾਈ, ਤੇ ਜਿਹੜਾ ਇਸ ਗੱਲ ਨੂੰ ਸਮਝ ਜਾਂਦਾ ਨਾ, ਉਹ ਫਿਰ ਪਰਮੇਸ਼ਰ ਦੇ ਨਾਮ ਰਸ ਨੂੰ ਪ੍ਰਾਪਤ ਕਰਦਾ। ਉਹ ਸੰਸਾਰ ਦੇ ਰਸਾਂ ਦੇ ਵਿੱਚ ਖਚਤ ਨਹੀਂ ਹੁੰਦਾ, ਉਹਨਾਂ ਦਾ ਮਨ ਇਹਨਾਂ ਰਸਾਂ ਦੇ ਵਿੱਚ ਖਚਤ ਨਹੀਂ ਹੁੰਦਾ। ਇਹ ਰਸ ਫਿਰ ਉਸ ਨੂੰ ਫਿੱਕੇ ਲੱਗਦੇ ਨੇ। ਭਗਤ ਸਾਹਿਬ ਜੀ ਦਾ ਹੀ ਬਚਨ ਹੈ, ਭਗਤ ਕਬੀਰ ਸਾਹਿਬ ਕਹਿੰਦੇ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਫਿਰ ਇਹ ਸੰਸਾਰ ਦੇ ਰਸ ਭਾਉਂਦੇ ਨਹੀਂ ਜੀਵ ਨੂੰ, ਉਸ ਜੀਵ ਨੂੰ ਜਿਹਨੂੰ ਨਾਮ ਦਾ ਰਸ ਆ ਗਿਆ, ਉਹਨੂੰ ਸੰਸਾਰ ਦੇ ਰਸ ਨਹੀਂ ਭਾਉਂਦੇ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ। ਭਗਤ ਜੀ, ਇਹ ਰਸ, ਇਹ ਅੰਮ੍ਰਿਤ ਜਿਹੜਾ ਸਾਰਿਆਂ ਦੇ ਅੰਦਰ ਹੀ ਆ। ਭਗਤ ਸਾਹਿਬ ਕਹਿੰਦੇ ਜਿੰਨੇ ਵੀ ਜੀਵ ਨੇ, ਜਿੰਨੇ ਵੀ ਇਹ ਸਰੀਰ ਨੇ ਮਨੁੱਖਾਂ ਦੇ, ਜੀਵਾਂ ਦੇ, ਇਹਨਾਂ ਸਾਰਿਆਂ ਦੇ ਅੰਦਰ ਹੀ ਪਰਮੇਸ਼ਰ ਨੇ ਨਾਮ ਰਸ ਰੱਖਿਆ, ਨਾਮ ਰਸ, ਨਾਮ ਅੰਮ੍ਰਿਤ ਰੱਖਿਆ ਹੋਇਆ ਸਾਰਿਆਂ ਦੇ ਅੰਦਰ ਹੀ ਹੈ, ਸਾਰਿਆਂ ਦੇ ਅੰਦਰ, ਹਰ ਇੱਕ ਦੇ ਅੰਦਰ ਵਸਿਆ।
ਜੇਤੇ ਘਟ ਅੰਮ੍ਰਿਤ ਸਭ ਹੀ, ਸਾਰਿਆਂ ਦੇ ਅੰਦਰ ਅੰਮ੍ਰਿਤ ਹੈ, ਪਰ ਉਸ ਅੰਮ੍ਰਿਤ ਨੂੰ ਪ੍ਰਾਪਤ ਸਾਰੇ ਨਹੀਂ ਕਰ ਸਕਦੇ। ਹੈ ਸਾਰਿਆਂ ਦੇ ਅੰਦਰ, ਪਰ ਉਸ ਨੂੰ ਪ੍ਰਾਪਤ ਸਾਰੇ ਨਹੀਂ ਕਰ ਸਕਦੇ। ਸਾਰਿਆਂ ਦੇ ਵੱਸ ਦੀ ਗੱਲ ਨਹੀਂ ਉਸ ਨੂੰ ਪ੍ਰਾਪਤ ਕਰਨਾ। ਜਿਵੇਂ ਇੱਕ ਭਿੱਖਾ ਭੱਟ ਹੋਇਆ, ਭਿੱਖਾ ਭੱਟ ਜਦੋਂ ਕਿਸੇ ਨੂੰ ਸਮਝ ਪੈ ਜਾਂਦੀ ਨਾ ਇਸ ਰਸ ਦੀ, ਉਦੋਂ ਫਿਰ ਉਹ ਦੱਸਦਾ ਦੁਨੀਆ ਦੇ ਲੋਕਾਂ ਨੂੰ ਵੀ ਸਾਰਿਆਂ ਦੇ ਅੰਦਰ ਹੀ ਜੇ। ਤੇ ਸਾਰੇ ਕਹਿੰਦੇ ਸਾਨੂੰ ਪ੍ਰਾਪਤ ਤੇ ਹੁੰਦਾ ਨਹੀਂ। ਉਹ ਕਹਿੰਦੇ ਵੀ ਸਾਰੇ ਯਤਨ ਨਹੀਂ ਨਾ ਕਰਦੇ ਉਸ ਨੂੰ ਪ੍ਰਾਪਤ ਕਰਨ ਦਾ। ਹੁਣ ਜਿਹੜਾ ਮਾਇਆ ਦੇ ਰਸ ਪ੍ਰਾਪਤ ਕਰਨ ਦੇ ਵਿੱਚ ਲੱਗਾ ਹੋਇਆ, ਉਹਦਾ ਯਤਨ ਤੇ ਸਾਰਾ ਇੱਧਰ ਲੱਗਾ, ਉਹਦੀ ਐਨਰਜੀ ਸਾਰੀ ਇੱਧਰ ਲੱਗੀ, ਉਹਦਾ ਧਿਆਨ ਸਾਰਾ ਇੱਧਰ ਲੱਗਾ। ਉਹ ਨਾਮ ਰਸ ਵਾਲੇ ਪਾਸੇ ਕਿੱਧਰ ਨੂੰ ਧਿਆਨ ਦੇਵੇਗਾ? ਤੇ ਜਿੰਨਾ ਚਿਰ ਤੱਕ ਉਸ ਰਸ ਵੱਲ, ਉਸ ਅੰਮ੍ਰਿਤ ਵੱਲ ਧਿਆਨ ਦਿੰਦਾ ਨਹੀਂ, ਉਹਦੀ ਪ੍ਰਾਪਤੀ ਕਿਵੇਂ ਹੋ ਜਾਏਗੀ ਅੰਦਰ? ਭਿੱਖਾ ਭੱਟ ਕਹਿੰਦਾ ਕਹਿੰਦਾ ਵੀ ਸੰਸਾਰ ਵਿੱਚ ਕੋਈ ਗਰੀਬ ਨਹੀਂ, ਕੋਈ ਕੰਗਾਲ ਨਹੀਂ, ਕੋਈ ਭੁੱਖਾ ਨਹੀਂ। ਭੀਖਾ ਭੂਖਾ ਕੋ ਨਹੀਂ। ਉਹ ਕਹਿੰਦਾ ਭਿੱਖਿਆ ਕੋਈ ਭੁੱਖਾ ਨਹੀਂ ਇੱਥੇ, ਸਾਰੇ ਹੀ ਰੱਜੇ ਆ, ਸਾਰੇ ਹੀ। ਕਿਸੇ ਨੇ ਪੁੱਛਿਆ ਵੀ ਕਿਵੇਂ ਰੱਜੇ ਆ? ਭਿੱਖਾ ਭੱਟ ਕਹਿੰਦਾ ਸਭ ਕੀ ਗਠੜੀ ਲਾਲ ਆ, ਸਾਰਿਆਂ ਦੇ ਹਿਰਦੇ ਰੂਪੀ ਗਠੜੀ ਵਿੱਚ ਪਰਮੇਸ਼ਰ ਦੇ ਨਾਮ ਰੂਪੀ ਲਾਲ ਸਾਰਿਆਂ ਦੇ ਅੰਦਰ ਹੀ ਉਹਨੇ ਬੰਨ੍ਹ ਕੇ ਰੱਖਿਆ, ਸਾਰਿਆਂ ਦੇ ਅੰਦਰ। ਇਹ ਨਹੀਂ ਵੀ ਕਿਸੇ ਵਿਸ਼ੇਸ਼ ਜਾਤੀ ਵਾਲਿਆਂ ਦੇ ਕੋਲ ਹੈ ਤੇ ਦੂਜੀ ਜਾਤੀ ਵਾਲਿਆਂ ਦੇ ਕੋਲ ਨਹੀਂ, ਨਹੀਂ, ਸਾਰਿਆਂ ਦੇ ਅੰਦਰ ਹੀ। ਭਾਵੇਂ ਕੋਈ ਗਰੀਬ ਹੈ ਤੇ ਭਾਵੇਂ ਅਮੀਰ, ਭਾਵੇਂ ਕੋਈ ਗੋਰਾ ਤੇ ਭਾਵੇਂ ਕਾਲਾ, ਭਾਵੇਂ ਕੋਈ ਉੱਚੀ ਜਾਤ ਦਾ ਭਾਵੇਂ ਨੀਵੀਂ ਜਾਤ ਦਾ, ਭਾਵੇਂ ਕੋਈ ਬੰਦਾ ਧਰਮੀ ਆ ਤੇ ਭਾਵੇਂ ਪਾਪੀ ਆ, ਭਾਵੇਂ ਸਾਧ ਆ ਤੇ ਭਾਵੇਂ ਚੋਰ ਆ, ਸਾਰਿਆਂ ਦੇ ਅੰਦਰ ਹੀ ਉਹ ਲਾਲ ਹੈ। ਜਦੋਂ ਐਸੇ ਬੋਲ ਭਗਤ ਭੱਟ ਭਿੱਖੇ ਨੇ ਕਹੇ, ਭੀਖਾ ਭੂਖਾ ਕੋ ਨਹੀਂ ਸਭ ਕੀ ਗਠੜੀ ਲਾਲ, ਤੇ ਸੁਣ ਕੇ ਕਹਿੰਦਾ, ਕਹਿੰਦੇ ਭਿੱਖਾ ਜੀ ਆ ਕਈ ਭੁੱਖੇ ਤੁਰੇ ਫਿਰਦੇ ਆ, ਤੁਸੀਂ ਕਹਿੰਦੇ ਸਾਰੇ ਹੀ ਰੱਜੇ ਨੇ, ਸਾਰਿਆਂ ਦੇ ਕੋਲ ਲਾਲ ਆ। ਜੇ ਸਾਰਿਆਂ ਦੇ ਕੋਲ ਲਾਲ ਹੋਵੇ ਤੇ ਇਹ ਸਾਰੇ ਰੱਜ ਕੇ ਨਾ ਖਾਣ, ਸਾਰੇ ਚੰਗਾ ਨਾ ਪਹਿਨਣ। ਇੱਥੇ ਤੇ ਕਈ ਵਿਚਾਰੇ ਨੰਗੇ ਹੀ ਨੇ। ਆ ਸਿਆਲ ਆ ਗਿਆ, ਕਈਆਂ ਦੇ ਕੋਲ ਠੰਡ ਦੇ ਵਿੱਚ ਬਸਤਰ ਨਹੀਂ ਪਾਉਣ ਵਾਸਤੇ, ਉੱਪਰ ਲੈਣ ਵਾਸਤੇ।
ਇਹੋ ਜਿਹੀ ਹਾਲਤ। ਕਈ ਵਿਚਾਰੇ ਭੁੱਖੇ ਹੀ ਸੌਂ ਜਾਂਦੇ ਨੇ ਤੇ ਤੂੰ ਕਹਿੰਦਾ ਭੁੱਖਾ ਕੋਈ ਨਹੀਂ, ਤੇ ਜੇ ਸਾਰਿਆਂ ਦੇ ਕੋਲ ਲਾ ਲਿਆ ਤੇ ਇਹ ਵਿੱਚ ਕਿਉਂ ਭੁੱਖੇ ਨੇ? ਭੀਖਾ ਕਹਿੰਦਾ ਵੀ ਇਹਦਾ ਕਾਰਨ ਇਹ ਆਪ ਹੀ ਆ। ਕਹਿੰਦੇ ਕਿਵੇਂ ਕੋਈ ਬੰਦਾ ਕਹਿੰਦਾ ਮੈਂ ਭੁੱਖਾ ਰਵਾਂ, ਕੋਈ ਬੰਦਾ ਕਹਿੰਦਾ ਮੈਂ ਗਰੀਬ ਹੋਵਾਂ, ਸਾਰੇ ਚਾਹੁੰਦੇ ਨੇ। ਭਿੱਖਾ ਕਹਿੰਦਾ ਵੀ ਉਹ ਜਿਹੜੀ ਮਾਇਆ, ਉਹ ਜਿਹੜਾ ਸਰਮਾਇਆ ਨਾ ਪਰਮੇਸ਼ਰ ਦੇ ਨਾਮ ਰੂਪੀ ਧਨ ਲਾਲ ਇਹਦੇ ਕੋਲ ਹੈਗਾ, ਪਰ ਇਹ ਗੱਲ ਆ ਇਹ ਭੁੱਖੇ ਤਾਂ ਵਾ ਵੀ ਬਹੁਤਿਆਂ ਨੂੰ ਉਹ ਗੰਢ ਹੀ ਨਹੀਂ ਖੋਲ੍ਹਣੀ ਆਉਂਦੀ। ਉਹ ਪਰਮੇਸ਼ਰ ਨੇ ਗੰਢ ਬੰਨ੍ਹੀ ਅੰਦਰ ਅੰਦਰ ਟਿਕਾਇਆ, ਗਾਂਠ ਖੋਲ ਨ ਜਾਣਈ ਇਹ ਬਿੱਧ ਭਇਓ ਕੰਗਾਲ। ਉਹ ਗੰਢ ਹੀ ਨਹੀਂ ਇਹਨੂੰ ਖੋਲ੍ਹਣੀ ਆਉਂਦੀ, ਇਸ ਕਰਕੇ ਕੰਗਾਲ ਆ, ਗਰੀਬ ਆ। ਅੰਮ੍ਰਿਤ ਰਸ ਜਿਹੜਾ ਹੈ ਸਾਰਿਆਂ ਦੇ ਅੰਦਰ ਹੈ, ਜੇਤੇ ਘਟ ਅੰਮ੍ਰਿਤ ਸਭ ਹੀ ਮਹਿ। ਜਿੰਨੇ ਵੀ ਇਹ ਮਨੁੱਖਾ ਸਰੀਰ ਨੇ ਸਾਰਿਆਂ ਦੇ ਅੰਦਰ ਉਹ ਨਾਮ ਅੰਮ੍ਰਿਤ ਰਸ ਹੈ, ਪਰ ਸਾਰੇ ਨਹੀਂ ਪ੍ਰਾਪਤ ਕਰ ਸਕਦੇ। ਤਿਸਹਿ ਭਾਵੈ ਤਿਸਹਿ ਪੀਆਈ, ਜਿਹੜਾ ਸਰੀਰ ਉਹਨੂੰ ਭਾ ਜਾਂਦਾ ਨਾ, ਉਸੇ ਨੂੰ ਉਹ ਨਾਮ ਅੰਮ੍ਰਿਤ ਰਸ ਪਿਆਉਂਦਾ। ਦੂਜੇ ਵਾਂਝੇ ਹੀ ਚਲੇ ਜਾਂਦੇ ਨੇ ਸੰਸਾਰ, ਦੂਜਿਆਂ ਨੂੰ ਇਹ ਸਾਰ ਹੀ ਨਹੀਂ ਆਉਂਦੀ। ਬਹੁਤੇ ਤੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਤੱਕ ਨਹੀਂ ਪੈਣ ਦਿੰਦਾ ਵੀ ਇਹੋ ਜਿਹੀ ਵੀ ਕੋਈ ਚੀਜ਼ ਹੈਗੀ। ਉਹਨਾਂ ਨੂੰ ਇਹੋ ਜਿਹਾ ਸੰਸਾਰ ਵਿੱਚ ਖਚਤ ਕੀਤਾ ਉਹਨੇ, ਜਿਹੜਾ ਉਹਨੂੰ ਭਾ ਜਾਂਦਾ ਉਹਨੂੰ ਉਹ ਪਿਆਉਂਦਾ। ਨਗਰੀ ਏਕੈ ਨੌ ਦਰਵਾਜ਼ੇ, ਆ ਸਰੀਰ ਰੂਪੀ ਇੱਕ ਨਗਰ ਆ, ਸ਼ਹਿਰ, ਪਿੰਡ, ਤੇ ਇਸ ਸਰੀਰ ਰੂਪੀ ਪਿੰਡ ਦੇ ਨੌ ਦਰਵਾਜ਼ੇ ਨੇ, ਨੌ ਗੋਲਕਾਂ ਵੀ ਉਹਨੂੰ ਕਹਿੰਦੇ ਨੇ। ਨੌ ਛੇਕ ਨੇ ਨਾ ਸਰੀਰ ਦੇ ਵਿੱਚ। ਧਾਵਤ ਬਰਜ ਰਹਾਈ, ਤੇ ਇਹ ਨੌਵਾਂ ਦੁਆਰਾ ਹੀ ਭੱਜਾ ਫਿਰਦਾ ਭੱਜਾ ਫਿਰਦਾ ਮਨ, ਜਿਹੜਾ ਇਸ ਮਨ ਨੂੰ ਰੋਕ ਲੈਂਦਾ, ਰੋਕ ਕੇ ਰੱਖ ਟਿਕਾ ਲੈਂਦਾ ਅੰਦਰ, ਜਿਹੜਾ ਇਹਨਾਂ ਨੂੰ ਰੋਕ ਕੇ ਤੇ ਅੰਦਰ ਟਿਕਾ ਲੈਂਦਾ ਨਾ, ਉਹਦੀ ਗੱਲ ਬਣਦੀ। ਜਿਹੜਾ ਨਵਾਂ ਦੁਆਰਿਆਂ ਨੂੰ ਬੰਦ ਕਰ ਲੈਂਦਾ, ਉਹਦਾ ਫਿਰ ਦਸਵਾਂ ਖੁੱਲ੍ਹਦਾ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।
ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਜਿਹਦਾ ਭਾਵਨੀ, ਜਿਹਦੀ ਭਾਵਨੀ, ਜਿਹਦਾ ਪਿਆਰ ਗੁਰੂ ਨਾਲ ਲੱਗ ਜਾਂਦਾ, ਗੁਰੂ ਦੁਆਰਾ ਫਿਰ ਉਹ ਦਸਵਾਂ ਦਿਖਾਉਂਦਾ ਵੀ ਆਹ ਨੌ ਜਿਹੜੇ ਨੇ ਪਹਿਲਾਂ ਇਹਨਾਂ ਨੂੰ ਕਾਬੂ 'ਚ ਕਰ। ਇਹ ਤੇ ਕਾਬੂ ਹੀ ਨਹੀਂ, ਅੱਖਾਂ ਇਹਦੀਆਂ ਕਾਬੂ ਨਹੀਂ, ਵਿਗੜੀਆਂ ਹੋਈਆਂ, ਇਹਦੀ ਵੇਖਣੀ ਵਿਗੜੀ ਹੋਈ। ਕਿਹੋ ਜਿਹੀ ਵਿਗੜੀ ਹੋਈ ਹੈ ਕਿ ਸਰੀਰ ਦੇ ਵਿੱਚ ਕੋਈ ਸਮਰੱਥਾ ਭਾਵੇਂ ਨਹੀਂ ਰਹਿ ਗਈ, ਅੱਖਾਂ ਦੀ ਜੋਤ ਵੀ ਘਟ ਗਈ, ਪਰ ਫਿਰ ਵੀ ਕਿਸੇ ਦਾ ਸਰੂਪ ਵੇਖ ਕੇ ਤੇ ਮਨ ਦੇ ਵਿੱਚ ਵਾਸ਼ਨਾ ਫੇਰ ਆ ਜਾਂਦੀ। ਹਾਲਾਂਕਿ ਵਾਸ਼ਨਾ ਭੋਗਣ ਦੀ ਸਮਰੱਥਾ ਭਾਵੇਂ ਸਰੀਰ ਵਿੱਚ ਨਹੀਂ ਰਹੀ, ਕਿਉਂਕਿ ਸਰੀਰ ਦਾ ਬਲ ਘਟ ਗਿਆ, ਪਰ ਅੱਖਾਂ ਇਹੋ ਜਿਹੀਆਂ ਨੇ ਕਿਸੇ ਦਾ ਸੁੰਦਰ ਸਰੂਪ ਵੇਖ ਕੇ ਫਿਰ ਵਾਸ਼ਨਾ ਮਨ 'ਚ ਆ ਹੀ ਜਾਂਦੀ, ਮੈਲਾ ਹੋ ਜਾਂਦਾ। ਕੰਨ ਇਹਦੇ ਬੇਕਾਬੂ ਨੇ, ਗੱਲਾਂ ਸੁਣ ਕੇ ਕਾਮ ਦੀਆਂ ਤੇ ਉਤੇਜਿਤ ਹੋ ਜਾਂਦਾ ਫੇਰ। ਜ਼ਬਾਨ ਇਹਦੀ ਕਾਬੂ ਵਿੱਚ ਨਹੀਂ, ਚੰਗੇ ਰਸ ਕਸ ਵੇਖ ਕੇ ਤੇ ਫੇਰ ਲਲਚਾ ਜਾਂਦੀ ਏ। ਡਾਕਟਰ ਨੇ ਬੰਦ ਵੀ ਕੀਤਾ ਵੀ ਬਹੁਤਾ ਲੂਣ ਨਹੀਂ ਖਾਣਾ, ਬਹੁਤਾ ਮਿੱਠਾ ਨਹੀਂ ਖਾਣਾ। ਜਦੋਂ ਵੇਖਦਾ ਵੀ ਚੀਜ਼ਾਂ ਬੜੀਆਂ ਚੰਗੀਆਂ ਬਣੀਆਂ ਨੇ ਤੇ ਫਿਰ ਕਹਿੰਦਾ ਕੋਈ ਨਹੀਂ ਗੋਲੀ ਖਾ ਲਾਂਗੇ। ਜ਼ਬਾਨ ਕਿੱਥੇ ਕਾਬੂ ਵਿੱਚ ਹੈ? ਫਿਰ ਇਹ ਜ਼ਬਾਨ ਜਿਹੜੀ ਹੈ ਇਹ ਝੂਠ ਬੋਲਣ ਦਾ ਬੜਾ ਸਵਾਦ ਲੈਂਦੀ ਹੈ। ਇੰਦਰੀ ਇਹਦੀ ਕਾਬੂ ਵਿੱਚ ਨਹੀਂ। ਇਸ ਤਰ੍ਹਾਂ ਇਹ ਜਿਹੜੇ ਨੌ ਦੁਆਰੇ ਨੇ ਇਹ ਬੰਦ ਨਹੀਂ ਇਹਦੇ ਹੋਏ, ਇਹ ਬੇਕਾਬੂ ਨੇ। ਤੇ ਭਗਤ ਸਾਹਿਬ ਕਹਿੰਦੇ ਨਗਰੀ ਇੱਕ ਹੈ ਨੌ ਦਰਵਾਜ਼ੇ। ਇੱਕ ਇਹ ਨਗਰ ਹੈ, ਪਿੰਡ ਹੈ, ਸ਼ਹਿਰ ਹੈ, ਇਹਦੇ ਨੌ ਦਰਵਾਜ਼ੇ ਨੇ। ਧਾਵਤ ਬਰਜ ਰਹਾਈ, ਜਿਹੜਾ ਇਹਨਾਂ ਨੌਵਾਂ ਦਰਵਾਜ਼ਿਆਂ ਦੇ ਵਿੱਚੋਂ ਮਨ ਨੂੰ ਰੋਕ ਕੇ ਟਿਕਾ ਕੇ ਰੱਖ ਲੈਂਦਾ, ਤ੍ਰਿਕੁੱਟੀ ਛੂਟੈ, ਉਹਦੀ ਇਹ ਤ੍ਰਿਕੁੱਟੀ ਛੁੱਟ ਜਾਂਦੀ ਹੈ, ਰਜੋ ਗੁਣ, ਤਮੋ ਗੁਣ, ਸਤੋ ਗੁਣ ਵਾਲੀ। ਦਸਵਾਂ ਦਰ ਖੂਲੈ, ਉਹਦਾ ਫਿਰ ਦਸਵਾਂ ਦਵਾਰ ਜਿਹੜਾ ਉਹ ਖੁੱਲ੍ਹਦਾ। ਤਾਂ ਮਨ ਖੀਵਾ ਭਾਈ, ਤੇ ਜਦੋਂ ਖੁੱਲ੍ਹ ਜਾਂਦਾ ਫਿਰ ਇਹਦਾ ਮਨ ਐਨ ਖੀਵਾ ਹੋਇਆ ਰਹਿੰਦਾ। ਖੀਵੇ ਤੋਂ ਭਾਵ ਹੈ ਕਿ ਐਨ ਮਸਤਿਆ ਰਹਿੰਦਾ, ਐਨ ਮਸਤੀ ਦੇ ਵਿੱਚ। ਫਿਰ ਉਹ ਮਸਤੀ ਜਿਹੜੀ ਹੈ ਇਹਦੀ ਉਤਰਦੀ ਨਹੀਂ।
ਸੰਸਾਰ ਦੇ ਰਸਾਂ ਦੀ ਮਸਤੀ ਮਨ ਖਾ ਪੀ ਕੇ ਤੇ ਥੋੜ੍ਹੇ ਸਮੇਂ ਵਾਸਤੇ ਖੁਸ਼ ਹੁੰਦਾ, ਮਸਤ ਹੁੰਦਾ, ਪਰ ਜਦੋਂ ਪਰਮੇਸ਼ਰ ਦੇ ਨਾਮ ਦੇ ਰਸ ਦੀ ਮਸਤੀ ਚੜ੍ਹ ਜਾਂਦੀ ਹੈ ਨਾ, ਉਹ ਐਸੀ ਮਸਤੀ ਹੈ ਫਿਰ ਉਤਰਦੀ ਨਹੀਂ। ਫਿਰ ਇਹਦਾ ਬੰਦ ਬੰਦ ਕੱਟਿਆ ਜਾ ਸਕਦਾ, ਪਰ ਉਹ ਮਸਤੀ ਨਹੀਂ ਉਤਰਦੀ। ਫਿਰ ਇਹਦਾ ਖੋਪਰ ਲਾਹਿਆ ਜਾ ਸਕਦਾ, ਪਰ ਉਹ ਮਸਤੀ ਨਹੀਂ ਉਤਰਦੀ। ਫਿਰ ਇਹਨੂੰ ਆਰੇ ਨਾਲ ਚੀਰ ਕੇ ਦੋ ਫਾਂਗੜਾਂ ਕਰਕੇ ਤੇ ਧਰਤੀ ਤੇ ਸੁੱਟ ਦਿੱਤਾ ਜਾ ਸਕਦਾ, ਸਰੀਰ ਦਾ ਨਾਸ ਕੀਤਾ ਜਾ ਸਕਦਾ, ਪਰ ਉਹ ਮਸਤੀ ਨਹੀਂ ਉਤਰਦੀ। ਫਿਰ ਇਹਨੂੰ ਰੂੰ ਦੇ ਵਿੱਚ ਬੰਨ੍ਹ ਕੇ ਲਪੇਟ ਕੇ ਅੱਗ ਲਾ ਕੇ ਸਾੜ ਦਿੱਤਾ ਜਾ ਸਕਦਾ, ਪਰ ਉਹ ਮਸਤੀ ਨਹੀਂ ਉਤਰਦੀ। ਫਿਰ ਦੇਗ ਦੇ ਵਿੱਚ ਗਰਮ ਪਾਣੀ ਦੇ ਵਿੱਚ ਉਬਾਲ ਕੇ ਇਹਦਾ ਸਰੀਰ ਦੀਆਂ ਹੱਡੀਆਂ ਵੱਖਰੀਆਂ ਤੇ ਮਾਸ ਵੱਖਰਾ ਕਰ ਦਿੱਤਾ ਜਾ ਸਕਦਾ ਹੈ, ਪਰ ਉਹ ਮਸਤੀ ਨਹੀਂ ਉਤਰਦੀ। ਫਿਰ ਐਸਾ ਮਸਤ ਹੋ ਜਾਂਦਾ, ਤਾਂ ਮਨ ਖੀਵਾ ਭਾਈ, ਫਿਰ ਐਸਾ ਮਨ ਉਹ ਖੀਵਾ ਹੋ ਜਾਂਦਾ, ਐਸਾ ਮਸਤ ਹੋ ਜਾਂਦਾ, ਐਸੀ ਮਸਤੀ ਉਹਨੂੰ ਚੜ੍ਹ ਜਾਂਦੀ ਹੈ। ਅਭੈ ਪਦ ਪੂਰ ਤਾਪ ਤਹਿ ਨਾਸੇ, ਕਹੈ ਕਬੀਰ ਵਿਚਾਰੀ। ਭਗਤ ਕਬੀਰ ਸਾਹਿਬ ਕਹਿੰਦੇ ਮੈਂ ਇਹ ਗੱਲ ਵਿਚਾਰ ਕੇ ਤੁਹਾਨੂੰ ਦੱਸਦਾ ਹਾਂ, ਜਦੋਂ ਫਿਰ ਪਰਮੇਸ਼ਰ ਦੇ ਨਾਮ ਦੇ ਵਿੱਚ ਇਹ ਮਨ ਮਸਤ ਹੋ ਜਾਂਦਾ ਨਾ, ਇਹ ਫਿਰ ਅੰਦਰ ਹਿਰਦਾ ਜਿਹੜਾ ਅਭੈ ਪਦ ਪੂਰ, ਅਭੈਤਾ ਦੇ ਪਦ ਦੇ ਨਾਲ, ਭਾਵ ਨਿਰਭੈ ਪਦ ਦੇ ਨਾਲ ਐਨ ਪਰਿਪੂਰਨ ਹੋ ਜਾਂਦਾ, ਨਿਰਭੈਤਾ ਆ ਜਾਂਦੀ ਅੰਦਰ, ਕਿਸੇ ਕਿਸੇ ਪ੍ਰਕਾਰ ਦਾ ਡਰ ਇਹਦੇ ਅੰਦਰ ਨਹੀਂ ਰਹਿੰਦਾ, ਹਰ ਪ੍ਰਕਾਰ ਦੇ ਡਰ ਇਹਦੇ ਅੰਦਰੋਂ ਖਤਮ ਹੋ ਜਾਂਦੇ ਨੇ, ਨਾਸ ਹੋ ਜਾਂਦੇ। ਤਾਪ ਤਹਿ ਨਾਸੇ, ਤੇ ਤਾਪ ਜਿਹੜੇ ਨੇ ਨਾ ਤਿੰਨੇ ਤਾਪ, ਆਦ ਬਿਆਦ ਤੇ ਉਪਾਦ, ਇਹ ਤਿੰਨ ਤਾਪ ਮੰਨੇ ਨੇ। ਸਰੀਰ ਦੇ ਰੋਗ, ਮਨ ਦੇ ਰੋਗ ਤੇ ਉੱਪਰੋਂ ਪੈ ਜਾਣੇ ਵਾਧੂ, ਕੋਈ ਲੜਾਈ ਝਗੜਾ ਹੋ ਗਿਆ ਕਿਸੇ ਦੇ ਨਾਲ, ਇਹ ਤਿੰਨੇ ਹੀ ਨਾਸ ਹੋ ਜਾਂਦੇ ਨੇ। ਐਸਾ ਅਭੈ ਹੋ ਜਾਂਦਾ ਹੈ, ਨਿਰਭੈ ਹੋ ਜਾਂਦਾ ਹੈ, ਹਿਰਦਾ ਇਹਦਾ ਨਿਰਭੈਤਾ ਦੇ ਨਾਲ ਅੰਦਰੋਂ ਭਰ ਜਾਂਦਾ ਹੈ, ਤਿੰਨੇ ਤਾਪ ਨਾਸ ਹੋ ਜਾਂਦੇ ਨੇ। ਕਹੈ ਕਬੀਰ ਵਿਚਾਰੀ, ਭਗਤ ਕਬੀਰ ਸਾਹਿਬ ਕਹਿੰਦੇ ਅਸੀਂ ਇਹ ਗੱਲ ਵਿਚਾਰ ਕੇ ਦੱਸੀ ਹੈ, ਐਵੇਂ ਨਹੀਂ। ਉਬਟ ਚਲੰਤੇ ਇਹੋ ਮੱਦ ਪਾਇਆ, ਜਿਹੜੇ ਫਿਰ ਇਸ ਉਬਟ ਚਲੰਤੇ, ਇਸ ਰਸਤੇ ਤੇ ਚੱਲਦੇ, ਰਾਹ ਬੜਾ ਔਖਾ, ਸੌਖਾ ਨਹੀਂ। ਇਹਨੂੰ ਭਗਤ ਸਾਹਿਬ ਜੀ ਨੇ ਕਿਹਾ, ਇੱਕ ਅਵ ਘਟ ਘਾਟੀ RAM ਕੀ, ਤਿਹ ਚੜ੍ਹ ਰਹਿਓ ਕਬੀਰ। ਇਹ ਔਖੀ ਘਾਟੀ ਹੈ, ਇਹ ਪਰਮੇਸ਼ਰ ਦੇ ਨਾਮ ਵਾਲੀ ਜਿਹੜੀ ਘਾਟੀ ਹੈ ਔਖੀ ਹੈ, ਤੇ ਹਰ ਇੱਕ ਬੰਦਾ ਔਖੇ ਪਾਸੇ ਤੋਂ ਕੰਨੀ ਕਤਰਾਉਂਦਾ।
ਹੁਣ ਵੇਖੋ, ਸੰਸਾਰ ਵਿੱਚ ਕੋਈ ਵੀ ਬੰਦਾ ਔਖਾ ਕੰਮ ਕਰਨ ਨੂੰ ਥੋੜ੍ਹਾ ਚਾਹੁੰਦਾ। ਹਰ ਕੋਈ ਚਾਹੁੰਦਾ ਮੈਂ ਸੌਖਾ ਹੋਵਾਂ। ਮਾਂ ਪਿਓ ਵੀ ਬੱਚੇ ਨੂੰ ਪੜ੍ਹਾਉਂਦੇ ਨੇ, ਪੜ੍ਹ ਜਾ, ਸਾਡੇ ਸਮੇਂ ਤੇ ਸਾਨੂੰ ਨਹੀਂ ਪੜ੍ਹਾਇਆ ਜਾ ਸਕਿਆ, ਕੁਝ ਮਜਬੂਰੀ ਇਸ ਤਰ੍ਹਾਂ ਦੀ ਸੀ, ਤੂੰ ਪੜ੍ਹ ਜਾਏਗਾ ਤੇ ਰੋਟੀ ਸੌਖੀ ਖਾਵੇਂਗਾ, ਔਖਾ ਨਹੀਂ ਹੋਵੇਂਗਾ। ਹਰ ਕੰਮ ਸੌਖਾ, ਹਰ ਕੰਮ ਸੌਖਾ ਚਾਹੁੰਦਾ। ਕਾਰੋਬਾਰ ਵੀ ਜਿਹੜਾ ਸੌਖਾ ਹੋਵੇ, ਮਿਹਨਤ ਥੋੜ੍ਹੀ ਕਰਨੀ ਪਵੇ, ਪੈਸੇ ਬਹੁਤੇ ਮਿਲਣ, ਹਰ ਕੰਮ ਸੌਖਾ ਚਾਹੁੰਦਾ। ਇਸੇ ਤਰ੍ਹਾਂ ਹੀ ਇਹ ਪਰਮੇਸ਼ਰ ਵੱਲੋਂ ਵੀ ਇਸੇ ਤਰ੍ਹਾਂ ਹੀ ਚਾਹੁੰਦਾ ਵੀ ਮੈਨੂੰ ਕੁਛ ਨਾ ਕਰਨਾ ਪਵੇ, ਪੈਸੇ ਹੀ ਦੇ ਦਿਆਂ, ਆਪੇ ਬਾਬਾ ਪਾਠ ਕਰਦੇ ਤੇ ਗੱਲ ਬਣ ਜੇ। ਸੌਖਾ ਜਿਹਾ ਹੀ ਚਾਹੁੰਦਾ ਨਾ ਵੀ ਆਹ ਸੌਖਾ ਜਿਹਾ ਹੀ ਆ, ਮੇਰੇ ਤੋਂ ਨਹੀਂ ਬੈਠਾ ਜਾਣਾ, ਮੈਂ ਕਿੱਥੇ ਬਹੂੰਗਾ, ਮੇਰੀਆਂ ਤੇ ਲੱਤਾਂ ਥੱਕ ਜਾਂਦੀਆਂ, ਨਹੀਂ ਹੋਣਾ ਮੇਰੇ ਕੋਲ, ਪੈਸੇ ਹੀ ਦੇ ਦਿਆਂ। ਬਾਬੇ ਨੂੰ ਆਖਾਂ ਬਾਬਾ ਮੇਰੇ ਨਾਂ ਦੀਆਂ ਪੰਜੀ ਮਾਲਾ ਕਰ ਦੇ, ਮੈਂ ਪੈਸੇ ਦੇ ਤੇ ਤੇ ਅਰਦਾਸ ਕਰ ਦੇ। ਸੌਖਾ ਹੀ ਚਾਹੁੰਦਾ ਏ। ਪਰ ਇਹ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਜਿਹੜਾ ਰਸਤਾ ਹੈ ਔਖਾ, ਇਹ ਕਿ ਅਬ ਘਟ ਘਾਟੀ ਰਾਮ ਕੀ, ਔਖੀ ਘਾਟੀ ਹੈ, ਇਹਦਾ ਕੋਈ ਸ਼ਾਰਟਕੱਟ ਨਹੀਂ ਹੈਗਾ। ਹਰ ਇੱਕ ਕੰਮ ਦਾ ਸ਼ਾਰਟਕੱਟ ਬੰਦਾ ਬਣਾਉਂਦਾ ਤੇ ਲੱਭ ਵੀ ਲੈਂਦੇ ਨੇ ਲੋਕ, ਪਰ ਇਹਦਾ ਕੋਈ ਸ਼ਾਰਟਕੱਟ ਨਹੀਂ। ਤੇ ਭਗਤ ਸਾਹਿਬ ਕਹਿੰਦੇ ਨੇ ਉਬਟ ਚੱਲਣ ਤੇ, ਜਿਹੜੇ ਇਸ ਰਸਤੇ ਤੇ, ਔਖੇ ਰਸਤੇ ਤੇ ਚੱਲਦੇ ਨੇ ਨਾ, ਪਰਮੇਸ਼ਰ ਦੀ ਪ੍ਰਾਪਤੀ ਵਾਲੇ ਰਸਤੇ ਤੇ ਇਸ ਘਾਟੀ ਨੂੰ ਚੜ੍ਹਦੇ ਨੇ, ਇਹੋ ਮੱਧ ਪਾਇਆ ਉਹਨਾਂ ਨੇ, ਇਹ ਮੱਧ, ਇਹ ਨਸ਼ਾ, ਇਹ ਰਸ ਉਹਨਾਂ ਨੇ ਪ੍ਰਾਪਤ ਕੀਤਾ। ਤੇ ਫਿਰ ਉਹ ਐਨ ਮਸਤ ਰਹਿੰਦੇ ਨੇ। ਕਿਸੇ ਨੇ ਪੁੱਛਿਆ ਭਗਤ ਜੀ ਕਿੰਨਾ ਕੁ? ਭਗਤ ਬਾਬਾ ਕਬੀਰ ਸਾਹਿਬ ਕਹਿੰਦੇ ਜੈਸੇ ਖੋਂਦ ਖੁਮਾਰੀ, ਖੁਮਾਰੀ ਹੁੰਦੀ ਮਸਤੀ, ਜਿਵੇਂ ਕਹਿੰਦੇ ਨਾਮ ਖੁਮਾਰੀ, ਨਾਮ ਦੀ ਖੁਮਾਰੀ, ਨਾਮ ਦੀ ਮਸਤੀ। ਖੋਂਦ, ਇਹਦੇ ਵੱਖਰੇ ਵੱਖਰੇ ਅਰਥ ਵਿਦਵਾਨਾਂ ਨੇ ਕੀਤੇ ਨੇ। ਤੇ ਇੱਕ ਇਹ ਵੀ ਕਰਦੇ ਨੇ ਜਿਸ ਤਰ੍ਹਾਂ ਅੰਗੂਰਾਂ ਦਾ ਰਸ, ਜੇ ਸਿੱਧੇ ਲਫ਼ਜ਼ਾਂ 'ਚ ਕਹਿ ਲਈਏ ਵੀ ਜਿਵੇਂ ਅੰਗੂਰਾਂ ਦੀ ਸ਼ਰਾਬ ਬਣਾ ਕੇ ਪੀਂਦੇ ਆ ਨਾ, ਉਹ ਕਹਿੰਦਾ ਬੜਾ ਹੀ ਮਸਤੀ ਇਹਦੇ 'ਚ, ਬੜੀ ਮਸਤੀ।
ਬਾਬਾ ਕਬੀਰ ਸਾਹਿਬ ਕਹਿੰਦੇ ਨੇ ਉਹਨਾਂ ਨੂੰ ਫਿਰ ਇਸ ਤਰ੍ਹਾਂ ਦਾ ਰਸ ਪ੍ਰਾਪਤ ਹੁੰਦਾ ਜਿਵੇਂ ਖੋਂਦ ਖੁਮਾਰੀ ਵਾਲਾ ਮਸਤ ਹੁੰਦਾ ਨਾ, ਉਹਦੀ ਤੇ ਮਸਤੀ ਦੋ ਚੌਂ ਦਸਾਂ ਘੰਟਿਆਂ ਨੂੰ ਉਤਰ ਜਾਣੀ, ਪਰ ਨਾਮ ਦੀ ਖੁਮਾਰੀ ਜਿਹੜੀ ਆ ਉਹ ਫਿਰ ਉਤਰਦੀ ਨਹੀਂ, ਫਿਰ ਉਹ ਸਦੀਵ ਕਾਲ ਵਾਸਤੇ ਐਨ ਮਸਤ ਰਹਿੰਦਾ। ਦੂਜੀ ਮਸਤੀ ਜਿਹੜੀ ਹੈ ਉਹ ਬੰਦੇ ਨੂੰ ਬੇਹੋਸ਼ ਕਰਦੀ ਹੈ, ਇਹਨੂੰ ਬੇਸੁਰਤ ਕਰਦੀ ਹੈ, ਇਹਨੂੰ ਬੇਸਮਝ ਕਰਦੀ ਹੈ, ਪਰ ਨਾਮ ਦੀ ਖੁਮਾਰੀ ਜਿਹੜੀ ਇਹਨੂੰ ਹੋਸ਼ ਵਿੱਚ ਲੈ ਆਉਂਦੀ ਹੈ, ਇਹਨੂੰ ਸਮਝ, ਅਸਲ ਵਿੱਚ ਸਮਝ ਕੀ ਹੈ ਉਹ ਬਖਸ਼ ਦਿੰਦੀ ਹੈ, ਇਹਦੀ ਬੇਹੋਸ਼ੀ ਨੂੰ ਤੋੜ ਦਿੰਦੀ ਹੈ। ਇਹ ਐਸੀ ਖੁਮਾਰੀ ਹੈ। ਫਿਰ ਇਸ ਤਰ੍ਹਾਂ ਇਹ ਉਹ ਜੀਵ ਜਿਹੜਾ ਇਸ ਰਸ ਦੇ ਵਿੱਚ ਐਨ ਮਸਤ ਹੋਇਆ ਰਹਿੰਦਾ, ਜਿਸ ਤਰ੍ਹਾਂ ਖੋਂਦ ਖੁਮਾਰੀ ਵਿੱਚ ਮਸਤਿਆ ਹੁੰਦਾ ਹੈ। ਭਗਤ ਸਾਹਿਬ ਜੀ ਨੇ ਇਹ ਸੁੰਦਰ ਬਚਨ ਕਹੇ ਕਿ ਹੇ ਬੁੱਧੀ, ਹੇ ਮਤ, ਤੂੰ ਨਾ ਆਪਣੇ ਮਨ ਨੂੰ ਆ ਝੂਠੇ ਰਸਾਂ ਵੱਲੋਂ ਮੋੜ ਕੇ ਤੇ ਨਾਮ ਰਸ ਦੇ ਵੱਲ ਨੂੰ ਜੋੜਨਾ ਕਰ, ਨਾਮ ਅੰਮ੍ਰਿਤ ਵਾਲੇ ਨੂੰ ਜੋੜਨਾ ਕਰ, ਜ਼ੁਬਾਨ ਦੇ ਨਾਲ ਰਾਮ ਰਾਮ ਜਪੀ ਜਾ, ਪਰਮੇਸ਼ਰ ਦੀ ਕਿਰਪਾ ਹੋਵੇਗੀ, ਤੈਨੂੰ ਵੀ ਐਸੀ ਅਵਸਥਾ ਪ੍ਰਾਪਤ ਹੋਵੇਗੀ, ਐਸਾ ਮਸਤ ਜਾਏਗਾ, ਫਿਰ ਇਹ ਮਸਤੀ ਕਦੀ ਉਤਰੇਗੀ ਨਹੀਂ। ਇਹ ਭਗਤ ਸਾਹਿਬ ਜੀ ਦਾ ਉਪਦੇਸ਼ ਸਿੱਖਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।